ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਪੁਰਾਣਾ ਮਾਡਲ ਇਸਕੌਰਟ, ਠੀਕ ਹੈ ਜੀ, ਦੇਖ ਸਕਦੇ ਹੋ। ਮੈਂ ਤਾਂ ਪਹਿਲਾਂ ਇੱਕ ਵਾਰ ਪਹਿਲਾਂ ਦੇਖਿਆ ਸੀ, ਇੱਕ ਵਾਰ ਆ ਬਾਈਆਂ ਕੋਲ ਅੱਜ ਦੇਖਿਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਦੇਖ ਸਕਦੇ ਹੋ। ਬਾਕੀ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਪੂਰਾ ਸਾਂਭਿਆ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ।
ਠੀਕ ਹੈ ਜੀ। ਹਾਂਜੀ ਬਾਈ, ਕਿੰਨਾ ਟਾਈਮ ਹੋ ਗਿਆ ਟਰੈਕਟਰ ਨੂੰ ਆਪਣੇ ਨੂੰ?
ਇਹ ਆਪਣੇ ਕੋਲ ਬਾਈ 46 ਸਾਲ ਹੋ ਗਏ।
46 ਸਾਲ ਹੋ ਗਏ।
ਹਾਂ, ਚੱਲਦਾ ਲਿਆ ਸੀ ਗਾਹਾਂ ਤੋਂ।
ਠੀਕ ਹੈ ਜੀ।
ਹਾਂਜੀ।
ਇੰਜਨ ਉਂਜਨ ਕਰਾਇਆ ਕਿ ਨਹੀਂ ਕਰਾਇਆ ਸੀ ਦੁਬਾਰੇ?
ਨਹੀਂ ਬਾਈ, ਹੈ 37 ਦੇ ਇਸਕੌਰਟ ਦੀ ਸ਼ੋ ਆ। ਇੰਜਣ ਇਹਦਾ ਸੁੱਕਿਆ ਸੀ ਪਹਿਲਾਂ, ਹੁਣ ਆਪਾਂ ਪਾਣੀ ਤੇ ਕਰਾਤਾ ਇਹ।
ਹਾਂਜੀ।
ਤੇ ਆਪਣਾ ਇੰਜਣ ਇਹਦਾ 735 ਦਾ ਕਰਾਤਾ ਇਹ ਚ।
ਠੀਕ ਹੈ ਜੀ।
ਪਿਸਟਨ 59 ਕਰਿਆ ਤੇ ਲਿਫਟ ਕਲੌਡੀ ਇਹ ਮਹਿੰਦਰਾ ਦੀ ਕਰਤੀ ਇਹ ਚ।
ਠੀਕ ਹੈ ਜੀ।
ਡਬਲ ਕਲੱਚ ਹੈ।
Double clutch.
ਹਾਂਜੀ ਬਾਈ।
ਰੋਟਾਵੇਟਰ ਖਿੱਚਦਾ ਸਾਰਾ ਕੁਝ?
ਹੈ, ਹਾਂਜੀ ਬਾਈ।
ਠੀਕ ਹੈ ਜੀ।
ਹਾਂ, ਇਹ ਦੂਜੇ ਦਾ ਹਾਈ ਲੋ ਦੇ ਇੱਕ ਚ ਹੀ ਪੈਂਦੇ ਆ ਬਾਈ, ਆਹ ਇਕੱਠੇ ਆ।
ਅੱਛਾ
ਇਹ ਦੋ ਵਾਰੀ ਨਿਊਟਰਲ ਹੁੰਦਾ, ਥੱਲੇ ਚਾਰ ਵੱਡਿਆਂ ਚ ਆ ਜਾਂਦਾ, ਤਾਂ ਛੋਟਿਆਂ ਚ ਆ ਜਾਂਦਾ।
ਕਿਵੇਂ ਕਿਵੇਂ, ਮੈਂ ਸਮਝਿਆ ਨਹੀਂ ਬਈ।
ਆ ਦੋ ਵਾਰੀ ਨਿਊਟਰਲ ਹੁੰਦਾ ਬਾਈ।
ਅੱਛਾ ਜੀ।
ਇਹ ਥੱਲੇ ਆ ਦੇਖ, ਨਿਊਟਰਲ ਵੱਡਿਆਂ ਚ ਆ ਜਾਂਦਾ।
ਹਾਂਜੀ।
ਅਲੱਗ ਹੁੰਦਾ ਹੈਗਾ।
ਹਾਂ, ਇਹਦੇ ਵਿੱਚ ਹੀ ਆ ਬਾਈ।
ਠੀਕ ਹੈ ਜੀ।
ਆ ਦੇਖ, ਆ ਬਣਾਇਆ
ਇੱਕ ਮਿੰਟ, ਉਧਰ ਜਾ ਕੇ ਦਿਖਾਉਣਾ ਭਰਾ ਤੁਹਾਨੂੰ। ਦੇਖ ਸਕਦੇ ਭਰਾ, ਪੁਰਾਣਾ ਬਹੁਤ ਟਰੈਕਟਰ ਤੇ ਬਾਈ ਕਹਿੰਦਾ ਦੋ ਵਾਰ ਨਿਊਟਰਲ ਹੁੰਦਾ ਬਾਈ, ਮੈਂ ਤਾਂ ਪਹਿਲੀ ਵਾਰ ਦੇਖਿਆ ਆਹ ਗੱਲ। ਆ ਲਓ ਭਰਾ, ਦੇਖੋ ਜੀ।
ਆ ਦੇਖ ਬਾਈ, ਥੱਲੇ ਵੱਡਿਆਂ ਚ ਆ ਜਾਂਦਾ, ਤਾਹਾਂ ਵਾਲੇ ਛੋਟਿਆਂ ਚ ਆ ਜਾਂਦਾ।
ਹਾਂਜੀ।
ਇੱਥੇ ਵੀ ਨਿਊਟਰਲ ਹੋ ਕੇ ਵੱਡਿਆਂ ਚ ਆ ਗਿਆ। ਹੁਣ ਇਦੂੰ ਆ ਦੇਖ, ਤਾਹਾਂ ਫੇਰ ਨਿਊਟਰਲ ਹੋ ਗਿਆ। ਇਹਦੇ ਹੁਣ ਕਿਹੜਾ ਮਰਜ਼ੀ ਪਾਓ, ਛੋਟਿਆਂ ਚ ਪੈ ਜਾਊਗਾ। ਆ ਦੇਖ।
ਠੀਕ ਹੈ ਜੀ।
ਇੱਥੇ ਆ ਵੱਡੇ ਆ ਗਏ।
ਠੀਕ ਹੈ ਜੀ।
ਸੈਲਫ ਸਟਾਰਟ ਆ ਮਨੀ।
ਸੈਲਫ ਸਟਾਰਟ ਆ। ਦੇਖੋ ਬਾਈ, ਸਟਾਰਟ ਕਰਕੇ ਦਿਖਾਇਓ ਉਹਨੂੰ। ਦੇਖ।
ਸੈਲਫ ਸਟਾਰਟ ਆ ਬਾਈ।
ਹਾਂਜੀ ਹਾਂਜੀ। ਠੀਕ ਹੈ ਜੀ। ਦੇਖ ਸਕਦੇ ਹੋ। ਇਹਦੇ ਬਾਈ ਮਾਡਲ ਮੂਡਲ ਲਿਖਿਆ ਵਾ ਇੱਥੇ ਕੋਈ?
ਮਾਡਲ ਬਾਈ ਇੱਥੇ ਲਿਖਿਆ ਹੋਊਗਾ।
ਦੀਂਹਦਾ ਨਹੀਂ।
ਫਟੇ ਪਏ, ਹਾਂ, ਦੀਂਹਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ ਬਾਈ।
47 ਸਾਲ ਹੋ ਗਏ ਤੁਹਾਡੇ?
ਹਾਂਜੀ ਬਾਈ, ਇਹਦੇ ਨਾਲ 70-80 ਕਿੱਲਿਆਂ ਦੀ ਵੀ ਖੇਤੀ ਕਰ ਕਰ ਦੇਖ ਲਈ ਬਾਈ ਆਪਾਂ ਇਹਦੇ ਨਾਲ।
ਹਾਂਜੀ।
ਆਪਾਂ ਇਹਦੇ ਨਾਲ 70-80 ਕਿੱਲਿਆਂ ਦੀ ਵੀ ਖੇਤੀ ਕਰਕੇ ਦੇਖ ਲਈ ਬਾਈ।
ਠੀਕ ਹੈ ਜੀ।
ਹਾਂਜੀ ਬਾਈ।
ਵੀ ਬਹੁਤ
ਆਪਾਂ ਰੀਪਰ ਤੇ ਹੜੰਬੇ ਤੇ ਬਹੁਤ ਚਲਾਇਆ ਇਹ ਧਰ ਕੇ।
ਅੱਛਾ ਜੀ, ਅੱਛਾ।
ਹਾਂਜੀ ਬਾਈ।
ਸਾਰਾ ਓਰੀਜਨਲ ਹੀ ਅਗਲੇ?
ਸਾਰਾ ਓਰੀਜਨਲ ਆ ਬਾਈ।
ਠੀਕ।
ਇਹੋ ਜਿਹਾ ਲੋਹਾ ਕਾਹਨੂੰ ਆਉਂਦਾ ਸੀ ਪਹਿਲਾਂ, ਇਹੋ ਜਿਹਾ ਨਿੱਗਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ।
ਦੇਖ ਸਕਦੇ ਭਰਾ, ਸੋ ਨਾਲ ਦੀ ਹੈ ਨਾ ਜੀ?
ਹਾਂ, ਨਾਲ ਦੀ ਸੋ ਆ ਬਾਈ, ਦੇਖ ਕਿੰਨੀ ਨਿੱਗਰ ਪਈ ਹੈ ਸੋ।
ਇਸਕੌਰਟ 37 ਦਾ। ਲਓ ਭਰਾ, ਦੇਖ ਸਕਦੇ ਹੋ। ਇੰਜਨ ਭਰਾ ਓਰੀਜਨਲ ਹੀ ਇਹਦਾ?
ਹਾਂ ਬਾਈ, ਓਰੀਜਨਲ ਵਾਲਾ।
ਓਰੀਜਨਲ ਇੰਜਨ ਭਰਾ।
37 ਦਾ ਹੈਗਾ, ਹੁਣ ਪਤਾ।
ਇਸ ਤੋਂ ਕਿੰਨੇ ਟਾਈਮ ਹੋ ਗਿਆ ਤੁਹਾਡੇ ਕੋਲ, 47 ਸਾਲ?
47 ਸਾਲ ਹੋ ਗਏ ਬਾਈ।
47 ਸਾਲ ਹੋ ਗਏ ਭਰਾ, ਦੇਖ ਸਕਦੇ ਹੋ। ਪੂਰਾ ਸਾਂਭਿਆ ਹੋਇਆ ਬਾਈਆਂ ਦਾ ਟਰੈਕਟਰ। ਮੈਂ ਵੀ ਆਇਆ ਸੀ ਇੱਧਰ, ਲੰਘਦਾ ਸੀ ਤੇ ਮੈਂ ਟਰੈਕਟਰ ਦੇਖ ਕੇ ਰੁਕ ਗਿਆ ਬਾਈਆਂ ਦਾ, ਠੀਕ ਹੈ ਜੀ। ਤੁਸੀਂ ਇੱਕ ਗੱਲ ਦੇਖੋ ਖਾਸੀਅਤ ਵੀ ਤੇਜ਼ ਵੀ ਤੁਰਦਾ, ਹੌਲੀ ਵੀ ਤੁਰਦਾ। ਇਹ ਸਿਸਟਮ ਤਾਂ ਮੈਂ ਆਹ ਟਰੈਕਟਰ 'ਚ ਪਹਿਲੀ ਵਾਰ ਦੇਖਿਆ, ਪਹਿਲਾਂ ਕਿਸੇ ਦੇ ਟਰੈਕਟਰ ਦਾ ਅਜੇ ਤੱਕ ਦੇਖਿਆ ਨਹੀਂ। ਜੇ ਤੁਸੀਂ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ, ਠੀਕ ਹੈ ਜੀ। 37 ਦਾ ਇਸਕੌਰਟ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.